ਅੱਜ ਦੇ ਦੌਰ ਵਿੱਚ ਜਿੱਥੇ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਵਿੱਚ ਇਨਸਾਨ ਜਿਹੜਾ ਆਪਣੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਦਿਖਾਈ ਦੇ ਰਿਹਾ, ਉੱਥੇ ਇਹੋ ਜਿਹੇ ਇਨਸਾਨ ਵੀ ਜਿਹੜੇ ਹੈਗੇ ਨੇ ਵੀ ਜਿਹੜੇ ਬੇਜ਼ੁਬਾਨਾਂ ਦੀ ਜਿਹੜੀ ਹੈ ਰੱਖ ਰਖਾਵ ਕਰ ਰਿਹਾ, ਕਿਉਂਕਿ ਉਹ ਬੇਜ਼ੁਬਾਨ ਜਿਹੜੇ ਗਲੀਆਂ ਮੁਹੱਲਿਆਂ ਦੇ ਵਿੱਚ ਤੁਰੇ ਫਿਰਦੇ, ਜਿਨ੍ਹਾਂ ਨੂੰ ਲੋਕ ਡੰਡਿਆਂ ਨਾਲ, ਸੋਟੀਆਂ ਨਾਲ ਜਾਂ ਦਰਕਾਰਦੇ ਨੇ ਵੀ ਉਹ ਇਹੋ ਜਿਹੇ ਜਿਹੜੇ ਜਾਨਵਰ ਨੇ, ਖਾਸ ਤੌਰ ਤੇ ਉਹ ਅਵਾਰਾ ਕੁੱਤੇ ਨੇ, ਵੀ ਉਹ ਜਿਹੜੇ ਇਹਨਾਂ ਦੇ ਜਿਹੜੇ ਧਿਆਨ ਦੇ ਵਿੱਚ ਨਾ ਆਉਣ ਤੇ ਉਹਨਾਂ ਦੀ ਜਿਹੜੀ ਰਸਤੇ ਵਿੱਚ ਨਾ ਆਉਣ, ਉਹਨਾਂ ਨੂੰ ਭਜਾਉਂਦੇ ਤੱਕ ਦਿਖਦੇ ਨੇ। ਤੇ ਇਹੋ ਜਿਹਾ ਇੱਕ ਇਨਸਾਨ, ਇੱਕ ਨੌਜਵਾਨ ਹੈਗਾ ਜਿਹਨਾਂ ਉਹਨਾਂ ਕੁੱਤਿਆਂ ਨੂੰ ਪਿਆਰ ਕਰਦੇ ਹੀ ਉਹਨਾਂ ਨੂੰ ਜਦੋਂ ਜ਼ਖਮੀ ਹਾਲਾਤਾਂ ਦੇ ਵਿੱਚ ਵੇਖਦਾ ਤੇ ਆਪਣਾ ਸਭ ਕੁਝ ਗਵਾ ਕੇ ਵੀ ਉਹਨਾਂ ਦੀ ਮਦਦ ਵਾਸਤੇ ਅੱਗੇ ਅਗਾਂਹ ਆਉਂਦਾ ਤੇ ਉਹਨਾਂ ਦੀ ਹੋਰ ਵੀ ਜਿਹੜੀ ਸੇਵਾ ਕਰਕੇ ਉਹ ਕੁੱਤਿਆਂ ਨੂੰ ਆਪਣੇ ਘਰ ਦੇ ਵਿੱਚ ਜਿਹੜਾ ਸ਼ਰਨ ਦੇ ਕੇ ਉੱਥੇ ਪਾਲਦਾ ਵੀ ਦਿਖਾਈ ਦੇ ਰਿਹਾ। ਸਾਡੇ ਨਾਲ ਮੌਜੂਦ ਹੈ ਇੱਥੇ ਨੌਜਵਾਨ ਕਾਰਤਿਕ ਹੈ ਜਿਨ੍ਹਾਂ ਦਾ ਨਾਮ, ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਵੀ ਆਖਿਰ ਇਹਨਾਂ ਨੂੰ ਇਹ ਪਿਆਰ ਜਿਹੜਾ ਇਹ ਕਦੋਂ ਦਾ ਮਤਲਬ ਕਿ ਇਹਨਾਂ ਅਵਾਰਾ ਕੁੱਤਿਆਂ ਨਾਲ ਹੋਇਆ ਤੇ ਕਦੋਂ ਦੀ ਇਹ ਦੇਖ ਰੇਖ ਕਰਦੇ ਪਏ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਰਤਿਕ ਗੋਇਲ ਹੈ ਜੀ।
ਕਾਰਤਿਕ ਜੀ, ਇਹ ਜਿਹੜਾ ਸ਼ੌਂਕ ਹੈ ਤੁਹਾਨੂੰ ਕਿਵੇਂ ਪੈਦਾ ਹੋਇਆ ਤੇ ਹੁਣ ਤੁਸੀਂ ਇਸ ਟਾਈਮ ਕੀ ਸੇਵਾਵਾਂ ਨਿਭਾ ਰਹੇ ਹੋ?
ਭਾਜੀ, ਇਹ ਸ਼ੌਂਕ ਤਾਂ ਜੀ ਮੈਨੂੰ 4 ਸਾਲ ਪਹਿਲਾਂ ਤੋਂ ਸੀਗਾ। ਮੈਂ ਇੱਕ ਸਟ੍ਰੇ ਡੌਗ ਨੂੰ ਆਪਣੇ ਘਰੇ ਲੈ ਕੇ ਆਇਆ ਸੀਗਾ, ਵਿੱਚ ਸੀਗੀ ਉਹ। ਅਤੇ ਭਾਜੀ ਉਹ ਜਦੋਂ ਮਦਰ ਬਣੀ ਸੀ ਫਸਟ ਟਾਈਮ, ਜਦੋਂ ਉਹਨੇ ਬੱਚੇ ਦਿੱਤੇ ਸੀਗੇ, ਅਤੇ ਭਾਜੀ ਕੀ ਹੋਇਆ ਸੀ, ਉਹਦੇ ਕਈ ਵਾਰੀ ਬੱਚੇ ਮਰੇ ਹੈਗੇ ਆ। ਦੋ ਤਿੰਨ ਵਾਰੀ ਉਹਨੇ ਬੱਚੇ ਦਿੱਤੇ ਸੀ, ਉਹ ਮਰੇ ਹੈ। ਅਤੇ ਉਹਦੇ ਬਾਅਦ ਭਾਜੀ ਮੈਂ ਕਈ ਡਾਕਟਰਸ ਕੋਲ ਲੈ ਕੇ ਗਿਆ, ਕਈ ਥਾਵਾਂ 'ਤੇ ਲੈ ਕੇ ਗਿਆ, ਅਤੇ ਉਹ ਭਾਈ ਉਹਨਾਂ ਦਾ ਪ੍ਰੋਪਰ ਸੋਲਿਊਸ਼ਨ ਨਹੀਂ ਦੱਸਦੇ ਸੀਗੇ। ਉਹ ਸਿਰਫ ਪਰਹੇਜ਼ ਦੱਸਦੇ ਸੀਗੇ ਕਿ ਤੁਸੀਂ ਇਹ ਕਰੋ, ਇਹ ਕਰੋ, ਕਿ ਉਹਦਾ ਰਿਜ਼ਲਟ ਨਹੀਂ ਦੱਸਦੇ ਸੀਗੇ ਬਿਮਾਰੀ ਕੀ ਹੈ। ਅਤੇ ਤਾਂ ਕਰਕੇ ਭਾਜੀ ਫਿਰ ਮਜਬੂਰਨ ਮੈਨੂੰ ਇੱਕ ਦਿਨ ਖੁਦ ਤੋਂ ਇਹ ਚੰਗੇ ਡਾਕਟਰ ਤੋਂ ਕੰਸਲਟ ਕਰਕੇ ਮੈਨੂੰ ਖੁਦ ਤੋਂ ਇੱਕ ਡੋਗ ਦਾ ਟਰੀਟਮੈਂਟ ਕਰਨਾ ਪਿਆ। ਜਦੋਂ ਮੈਂ ਟਰੀਟਮੈਂਟ ਕੀਤਾ, ਰੱਬ ਵੱਲੋਂ ਸਕਸੈਸ ਵੀ ਹੋਇਆ। ਸਭ ਤੋਂ ਭਾਜੀ ਮੇਰੇ ਮਨ 'ਚ ਇਹ ਸ਼ਰਧਾ ਜਾਗ ਗਈ ਕਿ ਮੈਂ ਜਿੰਨੇ ਦਾ ਸਟਰੀਟ ਡੋਗ ਦਾ ਹੋ ਸਕਦਾ ਖੁਦ ਤੋਂ ਮੈਂ ਟਰੀਟਮੈਂਟ ਜ਼ਰੂਰ ਕਰਾਂਗਾ। ਬਾਕੀ ਜਦੋਂ ਮੈਨੂੰ ਕੋਈ ਲੱਗਦਾ ਕਿ ਮੈਨੂੰ ਕੋਈ ਚੀਜ਼ ਨਹੀਂ ਸਮਝ ਆ ਰਹੀ, ਤਾਂ ਮੈਂ ਚੰਗੇ ਡਾਕਟਰ ਤੋਂ ਕੰਸਲਟ ਕਰਦਾ ਇਸ ਚੀਜ਼ ਬਾਰੇ ਕਿ ਇਹਦਾ ਕੀ ਟਰੀਟਮੈਂਟ ਕੀਤਾ ਜਾਵੇ।
ਭਾਜੀ, ਹੁਣ ਕਿੰਨੇ ਕੁ ਜਿਹੜੇ ਡੋਗ ਹੈਗੇ ਨੇ ਜਾਂ ਕੁੱਤੇ ਅਵਾਰਾ ਹੈਗੇ ਨੇ ਜਿਨ੍ਹਾਂ ਦੀ ਤੁਸੀਂ ਮਦਦ ਕਰ ਚੁੱਕੇ ਹੋ, ਅਵਾਰਾ ਜਿਹੜੇ ਮਤਲਬ ਸੱਟ ਜੋ ਜ਼ਖਮੀ ਹੁੰਦੇ ਨੇ ਸੜਕਾਂ ਤੇ, ਉਹਨਾਂ ਨੂੰ ਲਿਆ ਕੇ ਤੇ ਆਪਣੇ ਘਰ ਤੱਕ ਸ਼ਰਨ ਦਿੱਤੀ?
ਮੈਂ ਭਾਜੀ ਇਸ ਟਾਈਮ ਦਾ ਮੇਰੇ ਘਰੇ ਜੋ ਹੈਗੇ ਆ 14 ਤੋਂ 15 ਡੋਗਸ ਹੈਗੇ ਆ, ਜਿਨ੍ਹਾਂ 'ਚੋਂ ਕੁਛ ਇੰਜਰਡ ਹੈਗੇ 2-2 3-3 ਮਹੀਨਿਆਂ ਤੋਂ, ਜਿਨ੍ਹਾਂ ਦੀ ਲੱਤਾਂ ਵੀ ਟੁੱਟੀਆਂ ਹੋਈਆਂ, ਅਤੇ ਕੁਛ ਡੋਗਸ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਦਾ ਟਰੀਟਮੈਂਟ ਉਸੇ ਥਾਂ 'ਤੇ ਚੱਲਦਾ ਪਿਆ ਹੈਗਾ। ਅਤੇ ਹੁਣ ਮੇਨ ਇਹ ਹੈਗੇ ਆ ਜਿਨ੍ਹਾਂ ਨੂੰ ਹੁਣ ਡੇਲੀ ਫੀਡਿੰਗ ਮੈਂ ਕਰਨਾ, 60 ਪਲੱਸ ਡੋਗਸ ਹੈਗੇ ਆ ਜੀ। ਅਤੇ ਬਾਕੀ ਜਿਨ੍ਹਾਂ ਨੂੰ ਮੈਂ ਹੁਣ ਤੱਕ ਟਰੀਟਮੈਂਟ ਦੇ ਚੁੱਕਿਆ ਭਾਜੀ, 70 ਤੋਂ 80 ਡੋਗਸ ਹੈਗੇ ਆ ਜਿਨ੍ਹਾਂ ਦਾ ਮੈਂ ਟਰੀਟਮੈਂਟ ਹੁਣ ਤੱਕ ਕਰ ਚੁੱਕਿਆ।
ਕਿੰਨਾ ਕੁ ਖਰਚਾ ਆਉਂਦਾ ਜੀ?
ਇਹਦੇ 'ਚ ਭਾਜੀ ਡਿਪੈਂਡ ਔਨ ਦੀ ਬਿਮਾਰੀ 'ਤੇ, ਬਾਕੀ ਆਪਾਂ ਕਹਿ ਸਕਦੇ ਹਾਂ ਕਿ ਮੈਡੀਸਨ ਦੇ ਅਕੋਰਡਿੰਗ ਵੀ ਲਾ ਕੇ ਚਲੋ ਮਿਨੀਮਮ 500 1000। ਬਾਕੀ ਇਹ ਮੇਰਾ ਐਸਟੀਮੇਟ ਹੈ, ਪੱਕਾ ਨਹੀਂ ਹੈ।
ਕਾਰਤਿਕ ਜੀ, ਤੁਹਾਡਾ ਕਾਰੋਬਾਰ ਕੀ ਆ ਵੀ ਜਿਹੜਾ ਤੁਸੀਂ ਇਹਨਾਂ ਦੀ ਸੇਵਾ ਕਰਦੇ ਹੋ? ਰੋਜ਼ ਦਾ ਖਰਚਾ ਵੀ ਹੁੰਦਾ, ਠੀਕ ਹੈ ਨਾ, ਇਹਨਾਂ ਨੂੰ ਫੀਡ ਵੀ ਤੁਸੀਂ ਦਿੰਦੇ ਹੋ, ਤੇ ਤੁਹਾਡਾ ਕਾਰੋਬਾਰ ਕੀ ਹੈ ਵੀ ਜਿਹੜਾ ਮਤਲਬ ਕੀ ਆ ਜਾਂ ਕੋਈ ਹੋਰ ਮਦਦ ਜਿਹੜੀ ਤੁਹਾਨੂੰ ਮਿਲਦੀ ਹੋਵੇ?
ਪਹਿਲਾਂ ਗੱਲ ਭਾਜੀ ਮੇਰੀ ਤਾਂ ਮੇਰੇ ਫਾਦਰ ਸਾਹਿਬ ਦੀ ਗਰੋਸਰੀ ਦੀ ਸ਼ੋਪ ਹੈਗੀ ਹੈ ਜੀ। ਦੂਸਰਾ ਮੇਰਾ ਵੱਡਾ ਭਰਾ ਹੈਗਾ ਨਿਤਿਨ ਗਰੋਵਰ, ਅਤੇ ਉਹ ਠੇਕੇਦਾਰੀ ਕਰਦੇ ਆ, ਉਹਨਾਂ ਨਾਲ ਮੇਰੇ ਹੈਗੇ ਆ ਠੇਕੇਦਾਰੀ 'ਚ ਮੈਂ ਵੀ ਇਨਕਲੂਡਡ ਹੈਗਾ ਜੀ। ਅਤੇ ਬਾਕੀ ਕੁਛ ਮੇਰੇ ਘਰ ਦੇ ਹੈਗੇ ਆ, ਕੁਛ ਮੇਰੇ ਦੋਸਤ ਵਗੈਰਾ ਹੈਗੇ ਆ ਜੋ ਮਤਲਬ ਝੋਨਾ ਵਗੈਰਾ ਕੁਛ ਪਿੰਡੋਂ ਹੈਗੇ, ਝੋਨਾ ਲੱਗਦਾ ਆਪਣਾ ਰਾਈਸ ਪ੍ਰੋਵਾਈਡ ਕਰਦੇ ਇਹਨਾਂ ਦੀ ਫੀਡ ਲਈ। ਬਾਕੀ ਸਾਰੇ ਦੋਸਤ ਵਗੈਰਾ ਮਿਲ ਕੇ ਘਰ ਦੇ ਮੈਨੂੰ ਬਹੁਤ ਸਪੋਰਟ ਕਰਦੇ ਇਸ ਚੀਜ਼ ਲਈ।
ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਹੋਰ ਕੰਮ ਦੇਖਣਾ ਚਾਹੀਦਾ? ਇਹ ਜਿਹੜੇ ਸ਼ੌਂਕ ਹੈਗਾ ਜਾਂ ਜਿਹੜਾ ਇਹ ਕੰਮ ਹੈਗਾ, ਇਹ ਕੰਮ 'ਚ ਤੁਹਾਡਾ ਆਉਣ ਵਾਲਾ ਫਿਊਚਰ ਤਾਂ ਹੈ ਨਹੀਂ, ਲੇਕਿਨ ਇੱਕ ਸੇਵਾ ਜ਼ਰੂਰ ਹੈ ਨਜ਼ਰ ਆਉਂਦੀ ਵੀ।
ਬਿਲਕੁਲ ਭਾਜੀ, ਪਰ ਭਾਜੀ ਮੈਨੂੰ ਤਾਂ ਮੇਰੀ ਸੋਚ ਤਾਂ ਇਹ ਕਹਿੰਦੀ ਜਦੋਂ ਰੱਬ ਮੇਰੇ ਘਰ ਵਾਲੇ ਮੈਨੂੰ ਇੰਨੀ ਚੰਗੀ ਰੋਟੀ ਦੇਈ ਜਾਂਦੇ ਆ, ਸਭ ਕੁਝ ਮੇਰੇ ਲਈ ਕਰੀ ਜਾਂਦੇ ਆ, ਅਤੇ ਭਾਜੀ ਪਹਿਲਾਂ ਤਾਂ ਮੇਰੀ ਪ੍ਰੈਫਰੈਂਸ ਰਹਿੰਦੀ ਹੈ ਮੈਂ ਇਹਨਾਂ ਦਾ ਕਰਾਂਗਾ, ਬਾਕੀ ਮੈਂ ਫਿਊਚਰ ਦਾ ਹਜੇ ਕੋਈ ਸੋਚਿਆ ਨਹੀਂ। ਮੇਨ ਪਹਿਲਾਂ ਇਹੀ ਹੈ ਕਿ ਜਿੰਨਾ ਆਪਾਂ ਹੋ ਸਕੇ ਰੱਬ ਜਿੰਨੀ ਮੇਰੇ ਤੋਂ ਸੇਵਾ ਲਿਖਾਈ ਬੈਠਾ ਮੈਂ ਕਰਾਂਗਾ।
ਕਿੰਨੀਆਂ ਕੁ ਮੁਸ਼ਕਲਾਂ ਵੀ ਕਿੰਨੀਆਂ ਕੁ ਆਉਂਦੀਆਂ? ਕਿਉਂਕਿ ਜ਼ਿਆਦਾ ਮੁਸ਼ਕਲਾਂ ਵੀ ਆਉਂਦੀਆਂ ਇਹੋ ਜਿਹੀ ਸਾਂਭ ਸੰਭਾਲ ਕਰੋ, ਕੋਈ ਆਂਢ ਗੁਆਂਢ, ਕੋਈ ਗਲੀ ਮੁਹੱਲਾ ਜਾਂ ਕੋਈ ਹੋਰ ਵੀ ਹੁੰਦਾ ਵੀ ਜਦੋਂ ਕੁੱਤਿਆਂ ਨੂੰ ਵੇਖ ਕੇ ਉਹ ਡਰਦਾ ਜਾਂ ਕੋਈ ਮਤਲਬ ਕਿ ਕੰਪਲੇਂਟ ਕਰਦਾ।
ਭਾਜੀ ਦਿੱਕਤਾਂ ਤਾਂ ਬਹੁਤ ਆਉਂਦੀ ਹੈ, ਕਈਆਂ ਦੀ ਜਿਹੜੀ ਦਿੱਕਤ ਆ ਉਹ ਜਾਇਜ਼ ਵੀ ਹੁੰਦੀ ਹੈ। ਕਈ ਵਾਰੀ ਚਲੋ ਡੋਗ ਕਰ ਦਿੰਦੇ ਆ, ਬਟ ਉਹਦੇ ਤੋਂ ਜ਼ਿਆਦਾ ਰਿਐਕਟ ਬੰਦੇ ਕਰ ਦਿੰਦੇ ਆ ਕਿ ਡੋਗਸ ਨੂੰ ਡੋਗਸ ਨਹੀਂ ਸਮਝਦੇ, ਉਹ ਸਮਝਦੇ ਗਲੀ 'ਚ ਬੈਠਾ ਇਹ ਦੁਸ਼ਮਣ ਹੈ, ਇਹਨਾਂ ਨੂੰ ਇੱਥੇ ਭਜਾਓ, ਗਲੀ ਆਪਦੀ ਕਲੀਅਰ ਕਰੋ। ਇਹ ਕਦੇ ਡੋਗਸ ਨੂੰ ਆਪਣੇ ਫਰੈਂਡ ਤੌਰ 'ਤੇ ਕਦੇ ਟਰੀਟ ਹੀ ਨਹੀਂ ਕਰਦੇ ਜੀ। ਇਹ ਭਾਜੀ ਲੋਕੀ ਤਾਂ ਲੱਤਾਂ ਖਿੱਚਣ ਲਈ ਕਾਫੀ ਹੈ ਜੀ, ਬਟ ਇਹ ਹੈ ਕਿ ਸਪੋਰਟ ਕਰਨ ਵਾਲੇ ਉਹਦੇ ਤੋਂ ਵੱਧ ਹੈਗੇ ਆ। ਬਾਕੀ ਬਹੁਤ ਜ਼ਿਆਦਾ ਰੱਬ ਦੀ ਮਿਹਰ ਹੈਗੀ ਹੈ ਸਾਡੇ 'ਤੇ ਕਿ ਜੋ ਇੰਨਾ ਵਧੀਆ ਚੱਲੀ ਜਾਂਦਾ ਜੀ।
ਸਰ, ਕਾਰਤਿਕ ਕਹਿੰਦਾ ਵੀ ਮੇਰੇ ਦੋਸਤ ਹੈ, ਤੁਸੀਂ ਇਹਨਾਂ ਦੇ ਦੋਸਤ ਖੜੇ ਹੋ, ਤੁਸੀਂ ਇਹਨਾਂ ਦਾ ਕੀ ਸਹਿਯੋਗ ਕਰਦੇ ਹੋ ਜੀ?
ਸਰ, ਹਰ ਤਰ੍ਹਾਂ ਦਾ ਸਹਿਯੋਗ ਕਰਦੇ ਹਾਂ। ਜਿਵੇਂ ਕਈ ਵਾਰੀ ਰੈਸਕਿਊ ਕਰਕੇ ਲੈ ਕੇ ਜਾਣਾ ਪੈਂਦਾ, ਕਈ ਵਾਰੀ ਲੱਤ ਫ੍ਰੈਕਚਰ ਹੋ ਜਾਂਦੀ ਹੈ, ਉਹਦਾ ਆਪਰੇਟ ਕਰਵਾਉਣਾ ਹੁੰਦਾ ਅਤੇ ਲੁਧਿਆਣੇ ਵਗੈਰਾ ਲੈ ਕੇ ਜਾਣਾ ਹੁੰਦਾ, ਅਤੇ ਜਦੋਂ ਵੀ ਕਾਲ ਕਰਦਾ ਅਸੀਂ ਨਾਲ ਖੜ੍ਹੇ ਹੁੰਦੇ ਹਾਂ। ਕਦੇ ਵੀ ਵੀ ਨਹੀਂ ਹੁੰਦਾ। 2-2 3-3 ਵਜੇ ਵੀ ਮੋਰਨਿੰਗ ਕਈ ਵਾਰੀ ਕਾਲ ਕਰ ਲੈਂਦਾ। ਇੱਕ ਵਾਰੀ ਜੀਰੇ ਐਕਸੀਡੈਂਟ ਹੋ ਗਿਆ ਸੀ, ਚਾਰ ਡੋਗ ਸੀਗੇ, ਉਹਨਾਂ ਦਾ ਲੱਤਾਂ ਟੁੱਟੀਆਂ ਪਈਆਂ ਸੀਗੀਆਂ ਅਤੇ ਇਹਦੀ ਮੈਨੂੰ ਕਾਲ ਆਈ ਅਤੇ ਅਸੀਂ ਲੈ ਕੇ ਫਿਰ ਲੁਧਿਆਣੇ ਚਲੇ ਗਏ ਸੀਗੇ। ਵੀ ਹਰ ਤਰ੍ਹਾਂ ਦਾ ਸਹਿਯੋਗ ਕਰਦੇ ਹਾਂ ਜੀ।
ਭਾਜੀ, ਕਾਫੀ ਖਰਚਾ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਉਂਦਾ ਹੋਣਾ ਵੀ ਇਹ ਮਤਲਬ ਕਿ ਜਿਹੜਾ ਕਾਰਤਿਕ ਸ਼ਖਸ ਹੈ, ਇਹ ਤੁਸੀਂ ਲੱਗਦਾ ਵੀ ਇਹਨਾਂ ਅਫੋਰਡ ਕਰ ਲੈਂਦਾ ਵੀ ਇਹ ਖਰਚਾ ਸਾਰਾ?
ਜੀ ਜੀ। ਜੀ ਜੀ ਜੀ, ਸਾਰੇ ਫਰੈਂਡਸ ਵੀ ਅਸੀਂ ਸਾਰੇ ਵੀ ਸੇਵਾ 'ਚ ਪੂਰਾ ਸਹਿਯੋਗ ਕਰਦੇ ਹਾਂ, ਕਦੇ ਵੀ ਕਮੀ ਨਹੀਂ ਕਿਸੇ ਚੀਜ਼ ਦੀ ਆਉਣ ਦਿੰਦੇ। ਵੀ ਸਾਨੂੰ ਮੇਨ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ, ਸਾਨੂੰ ਹੋਰ ਕੋਈ ਜਗ੍ਹਾ ਉਹ ਚੀਜ਼ ਦੀ ਪ੍ਰੋਬਲਮ ਨਹੀਂ ਹੁੰਦੀ।
ਜਗ੍ਹਾ ਦੀ ਕਿਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਆ ਤੁਹਾਨੂੰ ਆ ਰਹੀ ਹੈ ਫਿਰ?
ਜਗ੍ਹਾ ਭਾਜੀ ਸਭ ਤੋਂ ਪਹਿਲਾਂ ਮੇਰੀ ਤਾਂ ਸੋਚ ਇਹ ਹੈਗੀ ਹੈ ਕਿ ਜਿੰਨੇ ਵੀ ਬੀਚਿਸ ਹੈਗੀਆਂ ਕੈਂਟ ਦੇ ਅੰਦਰ, ਇਹਨਾਂ ਦੀ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਸਟੈਰਲਾਈਜੇਸ਼ਨ। ਕਿ ਸਟੈਰਲਾਈਜੇਸ਼ਨ ਭਾਜੀ ਬੀਚਿਸ ਦੀ ਕਰਾਉਣੇ ਤਾਂ ਸਾਨੂੰ 10 ਦਿਨ ਕੇ ਲਈ ਸਾਨੂੰ ਉਹਨੂੰ ਅੰਡਰ ਰੱਖਣਾ ਪੈਂਦਾ, ਸਭ ਤੋਂ ਸੈਪਰੇਟ ਰੱਖਣਾ ਪੈਂਦਾ, ਅਤੇ ਉਸ ਵਾਸਤੇ ਸਾਨੂੰ ਥਾਂ ਦੀ ਬਹੁਤ ਨੀਡ ਹੈ ਭਾਜੀ। ਜਦ ਥਾਂ ਹੋਊਗੀ ਤਾਂ ਜਿੰਨੇ ਡੋਗਸ ਆਪਾਂ, ਜੇ ਮੰਨੋ ਅੱਜ 100 ਡੋਗਸ ਦਾ ਮੈਂ ਟਰੀਟਮੈਂਟ ਕਰੀ ਜਾਂਦਾ, ਜੇ ਕੱਲ੍ਹ ਨੂੰ ਜੇ ਸਾਡੇ ਕੋਲ ਥਾਂ ਹੋਊਗੀ ਐਕਸਟਰਾ ਵੀ ਅਸੀਂ 4 ਡੋਗ ਦਾ ਇਕੱਠੇ ਟਰੀਟਮੈਂਟ ਕਰ ਸਕਦੇ ਹਾਂ। ਕੋਸ਼ਿਸ਼ ਇਹ ਕਰਦੇ ਹਾਂ ਅਸੀਂ ਵੱਧ ਤੋਂ ਵੱਧ ਉਹਨੂੰ ਕਰ ਸਕੀਏ। ਕਈ ਡੋਗਸ ਦਾ ਹੁੰਦਾ ਟਰੀਟਮੈਂਟ, ਜਿਵੇਂ ਲੱਕ ਹੁੰਦਾ ਜੋ ਫ੍ਰੈਕਚਰ ਹੋ ਜਾਂਦਾ, ਉਹਨੂੰ ਟਾਈਮ ਲੱਗਦਾ ਭਾਜੀ ਰਿਕਵਰ ਹੋਣ 'ਚ, 3 ਮਹੀਨੇ ਵੀ ਲੱਗ ਸਕਦੇ, 6 ਮਹੀਨੇ ਵੀ ਲੱਗ ਸਕਦੇ ਆ।
ਅਤੇ ਉਸ ਵਾਸਤੇ ਸਾਨੂੰ ਥਾਂ ਦੀ ਬਹੁਤ ਜ਼ਰੂਰਤ ਹੈ। ਹੁਣ ਜਿੰਨੀ ਮੇਰੇ ਘਰ 'ਚ ਥਾਂ ਹੈਗੀ ਭਾਅ ਜੀ, ਮੈਂ ਸਾਰੇ ਡੋਗਸ ਤੁਹਾਨੂੰ ਦਿਖਾ ਚੁੱਕਿਆ ਜਿੰਨੇ ਵੀ ਸੀਗੇ ਜੀ।
ਕੀ ਮਦਦ ਪ੍ਰਸ਼ਾਸਨ ਤੋਂ ਮਦਦ ਦੀ ਮੰਗ ਕਰਦੇ ਹੋ, ਸਰਕਾਰਾਂ ਤੋਂ ਮੰਗਦੇ ਹੋ, ਨੇਤਾਵਾਂ ਤੋਂ ਕਰਦੇ ਹੋ, ਜਾਂ ਆਪਣੇ ਦੋਸਤ ਸਰਕਲ ਦੇ ਵਿੱਚ ਵੀ ਤੁਸੀਂ ਰਹਿ ਕੇ ਮਤਲਬ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਮੈਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਜੇ ਹੋ ਸਕਦਾ ਤਾਂ ਥਾਂ ਦਾ ਪ੍ਰਬੰਧ ਹੋ ਜਾਏ ਸਾਡੇ ਲਈ, ਚਾਹੇ ਦੋ ਥਾਂ, ਦੋ ਕਮਰੇ ਜਿੰਨੀ ਥਾਂ ਹੋ ਜਾਏ, ਤਿੰਨ ਕਮਰੇ ਜਿੰਨੀ ਹੋ ਸਕਦੀ ਹੈ ਕਿ ਉਨੀ ਥਾਂ, ਉਨੇ ਜ਼ਿਆਦਾ ਤੋਂ ਜ਼ਿਆਦਾ ਮੈਂ ਇਹਨਾਂ ਦਾ ਇਲਾਜ ਵਾਸਤੇ ਆਪਣਾ ਸਹਿਯੋਗ ਦੇ ਸਕਦਾ।
ਭਾਜੀ, ਨੇਤਾ ਲੋਕ ਗੱਲਾਂ ਬਹੁਤ ਕਰਦੇ ਨੇ, ਹੈ ਨਾ? ਗੱਲਾਂ ਬਹੁਤ ਕਰਦੇ ਨੇ ਵੀ ਅਸੀਂ ਮਦਦਗਾਰ ਹਾਂ, ਅਸੀਂ ਆਹ ਮਦਦ ਹਾਂ, ਜੇ ਚੁਣਾਵ ਹੁੰਦੇ ਉਦੋਂ ਵੀ ਮਦਦ ਦੀ ਗੱਲ ਕਰਦੇ ਆ, ਲੇਕਿਨ ਤੁਹਾਨੂੰ ਲੱਗਦਾ ਵੀ ਇਹ ਮਦਦ ਜਿਹੜੀ ਹੈ ਜਾਇਜ਼ ਹੈ, ਹੋਣੀ ਚਾਹੀਦੀ ਹੈ, ਜਿਹੜੀ ਨਹੀਂ ਹੋ ਪਾ ਰਹੀ?
ਨਹੀਂ, ਇਹ ਤੇ ਸਰ ਮਦਦ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਜਦੋਂ ਹੁਣ ਇਲੈਕਸ਼ਨਸ ਦਾ ਟਾਈਮ ਆ ਗਿਆ ਤੇ ਹੁਣ ਆਉਣਗੇ, ਜਦੋਂ ਆਫਟਰ ਇਲੈਕਸ਼ਨਸ ਫਿਰ ਕਦੇ ਨਹੀਂ ਕਾਲ, ਸਾਡਾ ਫੋਨ ਵੀ ਨਹੀਂ ਕਈ ਵਾਰੀ ਚੁੱਕਦੇ, ਵੀ ਉਸ ਤਰੀਕੇ ਨਾਲ ਸਾਨੂੰ ਮਤਲਬ ਟਰੀਟ ਵੀ ਨਹੀਂ ਕਰਦੇ ਅੱਛਾ। ਵੀ ਠੀਕ ਹੈ, ਅਸੀਂ ਔਖੇ ਸੌਖੇ ਹੋ ਕੇ ਸਾਰੇ ਫਰੈਂਡਸ ਵੀ ਅਸੀਂ ਵੀ ਮਦਦ ਇੱਕ ਦੂਜੇ ਦੀ ਕਰਕੇ ਅਸੀਂ ਡੋਗਸ ਦਾ ਕਦੇ ਨਹੀਂ ਹੋਣ ਦਿੰਦੇ ਵੀ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਆਵੇ, ਵੀ ਹਮੇਸ਼ਾ ਸਹਿਯੋਗ ਕਰਦੇ।
ਕਿਤੋਂ ਵੀ ਕਾਲ ਆਵੇ, ਮਤਲਬ ਜ਼ਿਲ੍ਹੇ ਦੇ ਵਿੱਚ ਤੁਸੀਂ ਜਾਂਦੇ ਹੋ ਜਾਂ ਕਿਤੋਂ ਵੀ ਤੁਹਾਨੂੰ ਕਾਲ ਆਵੇ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਸ਼ਹਿਰਾਂ ਵਿੱਚੋਂ ਆਵੇ?
ਹਾਂ ਸਰ, ਕਈ ਵਾਰੀ ਕੋਈ ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਜੀਰੇ ਤੋਂ ਕਾਲ ਆਈ ਸੀਗੀ, ਅਰਲੀ ਮਾਰਨਿੰਗ 1:30 2 ਵਜੇ ਦਾ ਟਾਈਮ ਸੀਗਾ ਅਤੇ ਇਹਨੂੰ ਕਾਲ ਆਈ, ਇਹਦੇ ਨੰਬਰ ਸਾਰਿਆਂ ਦੇ ਕੋਲ ਹੈ, ਅਤੇ ਇਹਨੂੰ ਕਾਲ ਆਈ, ਇਹਨੇ ਮੈਨੂੰ ਉਠਾਇਆ ਵੀ ਆਪਾਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਚੱਲ ਪਾਂਗੇ। ਕਈ ਵਾਰੀ ਬਾਹਰੋਂ ਵੀ ਆ ਜਾਂਦੀ ਹੈ, ਕਈ ਵਾਰੀ ਬਾਹਰ ਐਮਰਜੈਂਸੀ ਜਾਣਾ ਵੀ ਪੈਂਦਾ ਵੀ ਡੋਗ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ ਅਤੇ ਐਮਰਜੈਂਸੀ ਲੈ ਕੇ ਜਾਣਾ ਪੈਂਦਾ, ਅਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਦੇ ਇਸ ਚੀਜ਼।
ਕਿੰਨੀ ਫੀਡ ਹੈ ਭਾਜੀ ਜਿਹੜੀ ਤੁਸੀਂ ਮਤਲਬ ਕਿ ਰੋਜ਼ ਦੀ ਬਣਾਉਂਦੇ ਹੋ ਤੇ ਖਵਾਉਂਦੇ ਹੋ?
ਮੇਰੀ ਭਾਅ ਜੀ 60+ ਡੋਗਸ ਹੈਗੀ ਜਿਨ੍ਹਾਂ ਦੀ ਫੀਡ ਜਾਂਦੀ ਹੈ। ਦਿਨ ਦੇ ਆਪਣੇ 8 kg rice daily ਇਹਨਾਂ ਦੇ ਬਣਦੇ ਆ, ਅਤੇ ਵਿੱਚ ਸਕ੍ਰੈਪ ਹੁੰਦਾ, ਉਹਨਾਂ ਦਾ ਸੂਪ ਵਿੱਚ ਐਡ ਕਰਕੇ ਇਹਨਾਂ ਨੂੰ ਡੇਲੀ ਮੈਂ ਫੀਡ ਅਪ ਕਰਦਾ।
ਘਰਦਿਆਂ ਦੀ ਸਪੋਰਟ ਪੂਰੀ ਹੈ ਜੀ?
ਪੂਰੀ ਭਾਅ ਜੀ।
ਤੁਸੀਂ ਦੇਖ ਸਕਦੇ ਹੋ ਵੀ ਇਹ ਸੀ ਨੌਜਵਾਨ ਜਿਹੜੇ ਕਾਰਤਿਕ ਹੈ, ਜੋ ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ, ਆਪਣੇ ਦੋਸਤਾਂ ਦੀ ਇੱਕ ਮਦਦ ਦੇ ਨਾਲ ਇੱਕ ਜਾਨਵਰਾਂ ਦੀ ਜਿਹੜੇ ਮਦਦ ਕਰਦੇ ਦਿਖਾਈ ਦੇ ਰਹੇ ਆ, ਜੋ ਕਿ ਖਾਸ ਤੌਰ ਤੇ ਅਵਾਰਾ ਕੁੱਤੇ ਆ, ਕਿਉਂਕਿ ਕੁੱਤਿਆਂ ਦਾ ਸ਼ੌਂਕ ਤਾਂ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਵਧੀਆ ਨਸਲ ਦੇ ਕੁੱਤੇ ਆ ਉਹਨਾਂ ਨੂੰ ਤਾਂ ਲੋਕ ਪਾਲਦੇ ਦਿਖਾਈ ਦਿੰਦੇ ਆ, ਲੇਕਿਨ ਅਵਾਰਾ ਕੁੱਤਿਆਂ ਨੂੰ ਪਸੰਦ ਲੋਕ ਜਿਹੜਾ ਨਹੀਂ ਕਰਦੇ। ਲੇਕਿਨ ਇਹ ਇੱਕ ਐਸਾ ਨੌਜਵਾਨ ਹੈ ਜੋ ਆਪਣੇ ਦੋਸਤਾਂ ਦੀ ਮਦਦ ਦੇ ਨਾਲ ਅਵਾਰਾ ਕੁੱਤਿਆਂ ਦੀ ਜਿਹੜੀ ਮਦਦ ਕਰਦਾ, ਜਦੋਂ ਜ਼ਖਮੀ ਹਾਲਤ ਦੇ ਵਿੱਚ ਸੜਕਾਂ ਤੇ ਹੁੰਦੇ ਨੇ ਉਹਨਾਂ ਦੀ ਇੱਕ ਵੀ ਕਹਿ ਸਕਦੇ ਆ ਵੀ ਉਹਨਾਂ ਨੂੰ ਉੱਥੋਂ ਲੈ ਕੇ ਤੇ ਆਪਣੇ ਘਰ ਵਿੱਚ ਉਹਨਾਂ ਨੂੰ ਸ਼ਰਨ ਵੀ ਦਿੰਦਾ ਤੇ ਉੱਥੇ ਉਹਨਾਂ ਦਾ ਜਿਹੜਾ ਇਲਾਜ ਵੀ ਆ ਉਹ ਵੀ ਕਰਵਾਇਆ ਜਾਂਦਾ। ਇੱਕ ਵੱਡੀ ਮਿਸਾਲ ਜਿਹੜੀ ਆ ਇਸ ਨੌਜਵਾਨ ਨੇ ਜਿਹੜੀ ਆ ਉਹ ਪੇਸ਼ ਕੀਤੀ ਆ ਵੀ ਜੋ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਵੀ ਸੋਚਣ ਦੀ ਜਿਹੜਾ ਮਜਬੂਰ ਕਰਦੀ ਆ ਵੀ ਇਹੋ ਜਿਹੇ ਵੀ ਲੋਕ ਜਿਹੜੇ ਬੈਠੇ ਨੇ ਜੋ ਰਿਸ਼ਤਿਆਂ ਨੂੰ ਇੱਕ ਛੋਟੀ ਜੀ ਕਹਿ ਸਕਦੇ ਜ਼ਮੀਨ ਖਾਤਰ ਵੀ ਜਿਹੜੇ ਖੂਨੋ ਖੂਨ ਕਰ ਦਿੰਦੇ ਨੇ, ਤੇ ਇਹ ਜਿਹੜਾ ਐਸਾ ਸ਼ਖਸ ਹੈ ਜਿਹੜੇ ਬੇਜ਼ਬਾਨਾਂ ਨੂੰ ਆਪਣੇ ਘਰੇ ਲਿਆ ਕੇ ਤੇ ਉਹਨਾਂ ਦੀ ਸੇਵਾ, ਉਹਨਾਂ ਦੀ ਫੀਡ ਹੈ, ਉਹਨਾਂ ਦਾ ਸਭ ਰੱਖ ਰਖਾਵ ਜਿਹੜਾ ਉਹ ਕਰਦਾ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।